ਬਾਲਾ ਜੀ ਦੀ ਪੂਰੀ ਕਿਰਪਾ ਹੈ। ਬਹੁਤ ਬਹੁਤ ਤਕਲੀਫਾਂ ਆਈਆਂ ਸੀ ਸਾਨੂੰ, ਕਾਫੀ ਚਰੀਆਂ, ਬਹੁਤ ਵਿਗੜੇ ਹੋਏ ਸੀ ਅਸੀਂ ਵੀ, ਤੇ ਬਾਲਾ ਜੀ ਦੇ ਸਿਰ ਤੇ ਹੱਥ ਰੱਖਿਆ, ਇਹਨਾਂ ਨਾਲ ਜੁੜੇ ਆ, ਬਹੁਤ ਸਾਰਾ ਸੁਧਾਰ ਹੈ, ਕਾਰੋਬਾਰ ਬਰਕਤ ਹੈ। ਕੁਛ ਪੈਸਾ ਨਹੀਂ ਜੋੜਨ ਤੇ ਆ ਰਿਹਾ ਸੀਗਾ, ਬਾਲਾ ਜੀ ਨੇ ਇੰਨੀ ਕਿਰਪਾ ਕੀਤੀ, ਬੱਚੇ ਨੂੰ ਬਾਹਰ ਭੇਜਤਾ। ਉੱਥੇ ਬਾਲਾ ਜੀ ਦੀ ਕਿਰਪਾ ਹੈ, ਬਹੁਤ ਬਹੁਤ ਸੈਟਿੰਗ ਹੈਗੀ ਹੈ। ਕੋਈ ਵੀ ਦਿੱਕਤ ਹੁੰਦੀ, ਕੋਈ ਪਰੇਸ਼ਾਨੀ ਹੁੰਦੀ ਹੈ, ਬਾਲਾ ਜੀ ਦੇ ਅੱਗੇ ਅਰਦਾਸ ਕਰਨੀ ਹੈ। ਉਹ ਬਾਲਾ ਜੀ ਸੰਕਟ ਮੋਚਨ ਹੈ, ਹਰੇਕ ਅਰਦਾਸ ਨੂੰ ਸਵੀਕਾਰ ਕਰਦੇ ਨੇ, ਪੂਰੀ ਕਰਦੇ ਨੇ। ਉਹ ਬਾਲਾ ਜੀ ਸਭ ਬੱਚਿਆਂ ਦੇ ਨਾਲ ਰਹਿ ਕੇ ਉਹਨਾਂ ਦੇ ਕਾਰਜ ਪੂਰੇ ਕਰਦੇ ਨੇ। ਮੈਂ ਤਾਂ ਕਹਿੰਦਾ ਜੀ ਇਹਨਾਂ ਦਾ ਸ਼ੁਕਰਗੁਜ਼ਾਰ ਆ, ਲੱਖ ਲੱਖ ਸ਼ੁਕਰਗੁਜ਼ਾਰ ਆ ਬਾਲਾ ਜੀ ਦੇ ਚਰਨਾਂ ਦਾ, ਤੇ ਇਹਨਾਂ ਦਾ ਸੇਵਾਦਾਰ ਆ, ਬਸ ਸੇਵਾਦਾਰ ਸਾਰੀ ਉਮਰ ਕਰਦੇ ਰਹੀਏ ਅਸੀਂ ਇਹਨਾਂ ਦੀ। ਕੋਈ ਬਾਲਾ ਜੀ ਨੇ ਹਰ ਇੱਕ ਝੋਲੀ ਭਰੀ ਹੈ। ਅਸੀਂ ਤਾਂ ਬੱਚਿਆਂ ਦੀ ਸੇਵਾ ਤੇ ਆਸ਼ਰਮ ਆਪਣੀ ਖੁਸ਼ੀ ਦੇ ਨਾਲ ਲੰਗਰ ਪਾਣੀ ਦੀ ਸੇਵਾ ਕਰਾ ਦਈਦੀ ਹੈ। ਉਹ ਬਾਲਾ ਜੀ ਨੇ ਆਪਾਂ ਆਪਣੇ ਨਾਲ ਚਰਨਾਂ ਦੇ ਨਾਲ ਲਗਾਇਆ ਹੋਇਆ ਵਾ, ਸੇਵਾਦਾਰ ਹੈ ਇਹਨਾਂ ਦੇ, ਅਸੀਂ ਸਾਰੀ ਉਮਰ ਸੇਵਾ ਹੀ ਕਰਨੀ ਹੈ ਬਾਲਾ ਜੀ ਦੀ। ਮਰੀਜ਼ ਹਸਪੀਟਲ ਤੋਂ ਉੱਠ ਕੇ ਇੱਥੇ ਆ ਕੇ ਬਾਬਾ ਜੀ ਦਾ ਛਿੱਟਾ ਲੈਂਦੇ ਨੇ, ਮੈਨੂੰ ਪਤਾ ਜੀ ਠੀਕ ਹੁੰਦੇ ਨੇ। ਉਹ
ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ, ਜੈ ਸ਼੍ਰੀ ਗੁਰੂ ਮਾਤਾ ਜੀ। ਤੇ ਕੋਈ ਇਸ ਦਰਬਾਰ ਤੇ ਮੈਨੂੰ 14 ਸਾਲ ਹੋ ਗਏ ਨੇ, ਬਾਲਾ ਜੀ ਦੀ ਪੂਰੀ ਕਿਰਪਾ ਹੈ। ਬਹੁਤ ਬਹੁਤ ਤਕਲੀਫਾਂ ਆਈਆਂ ਸੀ ਸਾਨੂੰ, ਕਾਫੀ ਚਰੀਆਂ, ਬਹੁਤ ਵਿਗੜੇ ਹੋਏ ਸੀ ਅਸੀਂ ਵੀ, ਤੇ ਬਾਲਾ ਜੀ ਦੇ ਸਿਰ ਤੇ ਹੱਥ ਰੱਖਿਆ, ਇਹਨਾਂ ਨਾਲ ਜੁੜੇ ਆ, ਬਹੁਤ ਸਾਰਾ ਸੁਧਾਰ ਹੈ, ਕਾਰੋਬਾਰ ਬਰਕਤ ਹੈ। ਕੁਛ ਪੈਸਾ ਨਹੀਂ ਜੋੜਨ ਤੇ ਆ ਰਿਹਾ ਸੀਗਾ, ਬਾਲਾ ਜੀ ਨੇ ਇੰਨੀ ਕਿਰਪਾ ਕੀਤੀ, ਬੱਚੇ ਨੂੰ ਬਾਹਰ ਭੇਜਤਾ। ਉੱਥੇ ਬਾਲਾ ਜੀ ਦੀ ਕਿਰਪਾ ਹੈ, ਬਹੁਤ ਬਹੁਤ ਸੈਟਿੰਗ ਹੈਗੀ ਹੈ। ਕੋਈ ਵੀ ਦਿੱਕਤ ਹੁੰਦੀ, ਕੋਈ ਪਰੇਸ਼ਾਨੀ ਹੁੰਦੀ ਹੈ, ਬਾਲਾ ਜੀ ਦੇ ਅੱਗੇ ਅਰਦਾਸ ਕਰਨੀ ਹੈ। ਉਹ ਬਾਲਾ ਜੀ ਸੰਕਟ ਮੋਚਨ ਹੈ, ਹਰੇਕ ਅਰਦਾਸ ਨੂੰ ਸਵੀਕਾਰ ਕਰਦੇ ਨੇ, ਪੂਰੀ ਕਰਦੇ ਨੇ। ਉਹ ਬਾਲਾ ਜੀ ਸਭ ਬੱਚਿਆਂ ਦੇ ਨਾਲ ਰਹਿ ਕੇ ਉਹਨਾਂ ਦੇ ਕਾਰਜ ਪੂਰੇ ਕਰਦੇ ਨੇ। ਮੈਂ ਤਾਂ ਕਹਿੰਦਾ ਜੀ ਇਹਨਾਂ ਦਾ ਸ਼ੁਕਰਗੁਜ਼ਾਰ ਆ, ਲੱਖ ਲੱਖ ਸ਼ੁਕਰਗੁਜ਼ਾਰ ਆ ਬਾਲਾ ਜੀ ਦੇ ਚਰਨਾਂ ਦਾ, ਤੇ ਇਹਨਾਂ ਦਾ ਸੇਵਾਦਾਰ ਆ, ਬਸ ਸੇਵਾਦਾਰ ਸਾਰੀ ਉਮਰ ਕਰਦੇ ਰਹੀਏ ਅਸੀਂ ਇਹਨਾਂ ਦੀ, ਤੇ ਬਸ ਸਾਡੀ ਤਾਂ ਇਹੀ ਬੇਨਤੀ ਹੈ ਬਾਬਾ ਜੀ। ਜੈ ਸ਼੍ਰੀ ਬਾਲਾ ਜੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵੀ ਜਦੋਂ ਬਾਲਾ ਜੀ ਝੋਲੀਆਂ ਭਰਦੇ ਨੇ, ਜੋ ਮੰਗਦੇ ਆ ਉਹ ਦਿੰਦੇ ਨੇ?
ਦੇਖੋ, ਬਾਲਾ ਜੀ ਨੇ ਹਰ ਇੱਕ ਝੋਲੀ ਭਰੀ ਹੈ। ਅਸੀਂ ਤਾਂ ਬੱਚਿਆਂ ਦੀ ਸੇਵਾ ਤੇ ਆਸ਼ਰਮ ਆਪਣੀ ਖੁਸ਼ੀ ਦੇ ਨਾਲ ਲੰਗਰ ਪਾਣੀ ਦੀ ਸੇਵਾ ਕਰਾ ਦਈਦੀ ਹੈ। ਉਹ ਬਾਲਾ ਜੀ ਨੇ ਆਪਾਂ ਆਪਣੇ ਨਾਲ ਚਰਨਾਂ ਦੇ ਨਾਲ ਲਗਾਇਆ ਹੋਇਆ ਵਾ, ਸੇਵਾਦਾਰ ਹੈ ਇਹਨਾਂ ਦੇ, ਅਸੀਂ ਸਾਰੀ ਉਮਰ ਸੇਵਾ ਹੀ ਕਰਨੀ ਹੈ ਬਾਲਾ ਜੀ ਦੀ। ਠੀਕ ਹੈ, ਇਹ ਸੰਕਟ ਮੋਚਨ ਹੈ, ਹਰ ਇੱਕ ਬਿਮਾਰੀ, ਹਰੇਕ ਕੈਂਸਰ ਦਾ ਇਲਾਜ ਇੱਥੇ ਤੱਕ ਹੁੰਦਾ ਵਾ। ਦੁਨੀਆ ਆਉਂਦੀ ਇੱਥੇ, ਦੁਨੀਆ ਆ ਰਹੀ ਹੈ। ਤੁਸੀਂ ਦੇਖਿਆ ਹੋਗਾ ਛਿੱਟੇ ਲੈਣ ਦੇ ਵਕਤ ਇੰਨੀ ਦੁਨੀਆ ਜੈ ਬਾਲਾ ਜੀ, ਜੈ ਬਾਲਾ ਜੀ ਹੋ ਰਹੀ, ਜੈ ਜੈਕਾਰ ਹੋ ਰਹੀ ਹੈ ਬਾਲਾ ਜੀ ਦੀ। ਔਰ ਮਰੀਜ਼ ਹਸਪੀਟਲ ਤੋਂ ਉੱਠ ਕੇ ਇੱਥੇ ਆ ਕੇ ਬਾਬਾ ਜੀ ਦਾ ਛਿੱਟਾ ਲੈਂਦੇ ਨੇ, ਮੈਨੂੰ ਪਤਾ ਜੀ ਠੀਕ ਹੁੰਦੇ ਨੇ। ਉਹ ਇਸ ਚੀਜ਼ ਦੀ ਸੱਚਾਈ ਹੈ। ਮੈਂ ਇੱਥੇ 14 ਸਾਲਾਂ ਦੇ ਵਿੱਚ, 15 ਸਾਲਾਂ 'ਚ ਹਜ਼ਾਰਾਂ ਬੰਦੇ ਦੇਖੇ ਹੋਏ ਆ ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ, ਉਹ ਇੱਥੇ ਆ ਕੇ ਠੀਕ ਹੋਏ ਨੇ। ਸਿਰਫ ਅਰਦਾਸ ਕਰਦੇ, ਜਲ ਦੇ ਛਿੱਟੇ ਲੈਂਦੇ, ਬਾਬਾ ਜੀ ਦੇ ਛਿੱਟੇ ਲੈਂਦੇ, ਉਹ ਬਾਲਾ ਜੀ ਕਿਰਪਾ ਕਰਕੇ ਠੀਕ ਹੁੰਦੇ ਜੀ।
ਇੰਨਾ ਹੀ ਤਾਕਤ ਹੈ ਉਸ ਜਲ ਦੇ ਵਿੱਚ ਕਿ ਸਿਰਫ ਇੱਕ ਛਿੱਟੇ ਲੈਣ ਨਾਲ ਬਾਲਾ ਜੀ ਦੀ ਕਿਰਪਾ ਹੁੰਦੀ ਹੈ ਤੇ ਜੋ ਲੋਕ ਦੁਖੀ ਹੁੰਦੇ ਨੇ ਤਾਂ ਉਹ ਸੁੱਖ ਦੇ ਵਿੱਚ ਹੋ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ। ਬਾਬਾ ਜੀ ਦੀ ਸਾਕਸ਼ਾਤ ਬਾਲਾ ਜੀ, ਸਾਡੇ ਬਾਬਾ ਜੀ ਬੈਠੇ ਨੇ, ਉਹਨਾਂ ਤੇ ਪੂਰੀ ਕਿਰਪਾ ਬਾਬਾ ਜੀ ਦੀ। ਉਹ ਬਾਬਾ ਜੀ ਦੇ ਨਾਲ ਸਾਰੀ ਸੰਗਤ ਹੈਗੀ ਹੈ ਤੇ ਇਹਨਾਂ ਦਾ ਪਿਆਰ ਹੈ ਬਹੁਤ।
ਵੱਡੇ ਸੇਵਾਦਾਰ ਹੈ ਸਾਡੇ ਬਾਬਾ ਜੀ। ਆਸ਼ਰਮ ਹੈ ਬੱਚਿਆਂ ਦਾ, ਮੰਦਬੁੱਧੀ ਬੱਚਿਆਂ ਦਾ ਆਸ਼ਰਮ ਹੈਗਾ, ਆਸ਼ਰਮ ਚਲਾ ਰਹੇ ਨੇ, ਸੇਵਾ ਕਰਦੇ ਪਏ ਨੇ। ਇਸ ਤੋਂ ਵੱਡੀ ਕੁਛ ਨਹੀਂ ਹੈ ਸੇਵਾ ਦੀ ਭਾਜੀ।
ਜੈ ਸ਼੍ਰੀ ਬਾਬਾ।
ਜੈ ਸ਼੍ਰੀ ਬਾਲਾ, ਜੈ ਸ਼੍ਰੀ ਗੁਰੂ ਮਾਤਾ।